ਮੈਂ ਕਿਦਰੇ ਪਟਨਾ ਸਾਹਿਬ ਅਰਥ ਕਰ ਬੈਠਾ ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸੰ ਬੜੇ ਅਨੁਭਵੀ ਪੁਰਸ਼ ਦਾਸ ਦੇ ਉਹਨਾਂ ਨਾਲ ਗੂੜੀ ਮਿੱਤਰਤਾ ਸੀ ਬੜਾ ਪਿਆਰ ਸੀ ਇਹ ਅਸਥਾਨ ਦੀ ਸੇਵਾ ਛਤ ਦੀ ਇਸ ਮੰਜੀ ਸਾਹਬ ਦੇ ਸੇਵਾ ਹੋ ਕਰਾਂਦੇ ਰਹੇ ਸੁਲਤਾਨਪੁਰ ਸਾਹਿਬ ਬੇਰੀ ਸਾਹਿਬ ਪਟਨਾ ਸਾਹਿਬ ਹਰ ਸਾਲ ਅਲਵਰ ਸਵਾਗਮ ਤੇ ਪਹੁੰਚਦੇ ਸਨ ਮੇਰੇ ਕਮਰੇ ਚ ਆ ਗਏ ਪਟਨਾ ਸਾਹਿਬ ਦੀ ਗੈਨੇ ਜੀ ਤੇ ਸੁਗੰਧ ਕੇ ਅਗਰਵਾਸ ਤਨ ਸਾਸ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਂਦੀ ਹੈ ਤੁਸੀਂ ਅਰਥ ਕੀਤੇ ਨੇ ਸਵਾਸ ਸਫਲ ਹੋ ਜਾਂਦੇ ਹੈ ਮੈਂ ਕਿ ਇਹ ਹੀ ਅਰਥ ਬਣਦੇ ਨੇ ਟੀਕੇਕਾਰਾਂ ਨੇ ਵੀ ਇਹ ਕੀਤੇ ਨੇ ਮੇਰੀ ਸਮਝ ਦੇ ਚਵੀ ਇਹ ਹੀ ਆਏ ਕਹਿਣ ਲੱਗੇ ਨਹੀਂ ਉਹਦੇ ਮੂੰਹ ਦੇ ਚ ਬਦਬੋ ਨਹੀਂ ਰਹਿ ਜਾਂਦੀ ਉਹਦੇ ਸਵਾਸਾਂ ਚ ਬਦਬੋ ਨਹੀਂ ਆਉਂਦੀ ਜੇ ਸਵਾਸਾਂ ਦੇ ਚ ਬਦਬੋ ਹੈ ਅਜੇ ਨੌ ਨੇ ਦਾ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ ਨਹੀਂ ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ ਸ਼ਾਇਦ ਮੈਂ ਤੁਹਾਨੂੰ ਸਰਵਨ ਕਰਾਇਆ ਗੰਜ ਡਡਵਾੜੇ ਦਾ ਜ਼ਿਲ੍ਹਾ ਏਟਾ ਦਾ ਕਸਬਾ ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜਦਾ ਸੀ ਕਿੱਥੋਂ ਆਇਆ ਇਹ ਉਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ 30-40 ਦੇ ਕਰੀਬ ਉੱਥੇ ਸਿੰਘਾ ਦੇ ਘਰ ਨੇ ਪਿੱਛੋਂ ਗੁਜਰਾਤ ਤੋਂ ਆਏ ਨੇ ਗੁਜਰਾਤ ਪਾਕਿਸਤਾਨ ਤੋਂ ਛੋਟੀਆਂ-ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕੱਪੜੇ ਦੀ ਛੋਟਾ ਜਿਹਾ ਗੁਰਦੁਆਰਾ ਬਣਾਇਆ ਇੱਕ ਦਿਨ ਉਹ ਬਾਬਾ ਕਹਿਣ ਲੱਗਾ ਮੈਂ ਕੱਲ ਚਲੇ ਜਾਣਾ ਸਵੇਰੇ ਸਵੇਰੇ ਸੰਗਤ ਆਉਂਦੀਆਂ ਸਨ ਤੇ ਸੰਗਤ ਹੱਥ ਜੋੜ ਕੇ ਕਹਿਣ ਲੱਗੀ ਬਾਬਾ ਜੀ ਕਿਉਂ ਜਾਂਦੇ ਹੋ ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪੁਚਾਦਾ ਨੇ ਪੁੱਛ ਗਿਛ ਕਰਦੇ ਆਂ ਕਿਉਂ ਜਾਂਦੇ ਹੋ ਨਾ ਜਾਓ ਰਹਿਓ ਇੱਥੇ ਉਹ ਬਾਬਾ ਕਹਿ ਲਗਾ ਸਮਝੇ ਨਹੀਂ ਆਪਾਂ ਸੰਸਾਰ ਤੋਂ ਹੀ ਜਾ ਰਹੇ ਆਂ ਕੱਲ ਚਲੇ ਜਾਣਾ ਹੈ ਅੰਮ੍ਰਿਤ ਵੇਲੇ ਕੱਲ ਚਲੇ ਜਾਣਾ ਸਾਰਿਆਂ ਦੀ ਸਮਝ ਦੇ ਚ ਗੱਲ ਆਈ ਤੁਹਾਨੂੰ ਕਹਿਣ ਲਈ ਅੱਛਾ ਬਾਬਾ ਜੀ ਜੇ ਅਜਿਹਾ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ ਫਾੜੀ ਦੇਹੀ ਦਾ ਦਾਸ ਸਕਾਰ ਕਰੀਏ ਕਿ ਜਲ ਪ੍ਰਵਾਹ ਕਰੇ ਅਕਸਰ ਸੰਤਾਨ ਨੂੰ ਜਲ ਪ੍ਰਵਾਹ ਕਰਦੇ ਨੇ ਕਿਉਂਕਿ ਦੇਹੀ ਦਾ ਮੌਤ ਹੈ ਨਹੀਂ ਦੇਹੀ ਦੀ ਪਕੜ ਤੇ ਹੈ ਨਹੀਂ ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ ਜਲਾਓ ਲਾਸ਼ ਨੂੰ ਧਾਕ ਕਰ ਦਿਓ ਰਾਖ ਕਰ ਦਿਓ ਦੇਹੀ ਦਾ ਮੋਹ ਮਿਟ ਜਾਏ। ਔਰ ਪੁੱਤਰ ਦੇ ਹੱਥਾਂ ਉਸ ਦਾ ਮਸਤਕ ਤੋੜੋ, ਕਪਾਲ ਤੋੜੋ। ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ। ਗੱਲ ਇਤਨੀ ਛੇ। ਕਬਰ ਦੇ ਚ ਦੇਹੀ ਪਈਏ ਬਹੁਤ ਲੰਬੇ ਸਮੇਂ ਤੱਕ ਪਈਗੀ। ਜਿੰਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ, ਉਹ ਮੋਹ ਵੱਸੋ ਕੇ ਸੂਖਸ਼ਮ ਸਰੀਰ ਉੱਥੇ ਮੰਡਲਾਂ ਦਾ ਰਹੇ। ਦੂਰ ਕਿਉਂ ਜਾਓ? ਇਸ ਤਰ੍ਹਾਂ ਦੇ ਮੰਡਲਾਨ ਵਾਲੀਆਂ ਰੂਹਾਂ 99% ਦੀ ਮੁਸਲਮਾਨ ਹੋਣੀਆਂ ਅਗਲਾ ਜਨਮ ਨਹੀਂ ਆਉਂਦਾ ਕਿਉਂਕਿ ਦੇਹੀ ਪਈਏ ਕਬਰ ਦੇ ਚ ਫੜ ਲਾ ਦੂਰ ਕਿਉਂ ਜਾਓ ਬਾਬਾ ਫਰੀਦ ਵੀ ਐਸਾ ਕਹਿੰਦੇ ਮਹਿਲ ਨਿ ਸਖਣ ਰਹਿ ਗਏ ਵਾਸਾ ਆਇਆ ਤਲ ਗੋਰਾ ਸੇ ਨਿ ਮਾਨੀਆਂ ਬੈਸਨ ਰੂਹਾਂ ਅਮਲ ਇਹ ਨਿ ਮਾਨੀਆਂ ਰੂਹਾਂ ਇਸੋਖ ਸਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣ ਕੇ ਪ੍ਰਕਰਮਾ ਕਰਦੇ ਰਹਿਣਗੇ ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੋਤ ਹੈ ਕਿ ਕਿਆਮਤ ਵਾਲੇ ਦਿਨ ਅਜਰਾਇਲ ਫਰਿਸ਼ਤਾ ਫਨੇਰੀ ਵਜਾਏਗਾ ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਦੇ ਵਿੱਚ ਪੇਸ਼ ਆਉਣਗੀਆਂ ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ ਭਾਰਤ ਦੇ ॠषि मुनि संत अवतार ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ ਇਸ ਦੇਹੀ ਦੀ ਪਕੜੀ ਨਾ ਰਹੇ ਅੱਗੇ ਜਾਏ ਇਹਦਾ ਜਨਮ ਹੋਵੇ ਇਹ ਭਟਕੇ ਜਲਾ ਦੋ ਕੁਝ ਹੱਡੀਆਂ ਬਚ ਗਈਆਂ ਨੇ ਰਾਖ ਬਚ ਗਈ ਹੈ ਇਹ ਵੀ ਕਿਸੇ ਦਰਿਆ ਦੇ ਚ ਪਾ ਦੋ ਕੁਝ ਨਾਮ ਨਿਸ਼ਾਨ ਰਵੇ ਪਕੜ ਰਵੇ ਇਹ ਇਸ ਵਾਸਤੇ ਤੋ ਸੰਗਤਾ ਨੇ ਪੁੱਛ ਲਿਆ ਬਾਬੇ ਤੋਂ ਦਾਸ ਸस्कार ਕਰੀਏ ਕਿ ਜਨ ਪ੍ਰਵਾਹ ਕਰੀਏ ਪਤਾ ਉਹਨੇ ਕੀ ਆਖਿਆ ਮੈਂ ਹੈ ਆਪਣਾ ਦਾਸ ਸस्कार ਆਪ ਕਰਾਂਗਾ ਫਾਨੂ ਕਰਨ ਦੀ ਲੋੜ ਨਹੀਂ ਇਹ ਸਾਰੀ ਘਟਨਾ ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸੀ ਉਹਨਾਂ ਨੂੰ ਪ੍ਰੇਰਿਤ ਹੋ ਕੇ ਫਿਰ ਮੈਂ ਗਿਆ ਮੈਨੂੰ ਕਹਿਣ ਲੱਗੇ ਪੜ ਪੜਨਾ ਸ਼ਬਦ ਤੁਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ ਉੱਥੇ ਜਾਓ ਤਾਂ ਕਿ ਇਸ ਪੰਕਤੀ ਦੇ ਅਰਥ ਠੀਕ ਹੋ ਜਾਣ ਜਿਹੜੇ ਤੁਸੀਂ ਕਰਦੇ ਹੋ ਅਗਰ ਆਸ ਤਨ ਸਾਸ ਸਾਰੇ ਕਸਬੇ ਚ ਗੱਲ ਫੈਲ ਗਈਏ ਬਾਬਾ ਸਵੇਰੇ ਖੁਦਕਸ਼ੀ ਕਰੇਗਾ ਆਪਣੇ ਆਪ ਨੂੰ ਅਗ ਨਾਲ ਸਾੜੇਗਾ ਇਹ ਗੱਲ ਫੈਲ ਗਈ ਕਿਉਂਕਿ ਉਹਨੇ ਕਹਿ ਦਿੱਤਾ ਮੈਂ ਆਪਣਾ ਦਾਸ ਸਕਾਰ ਆਪ ਕਰਾਂਗਾ ਤੋ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ ਔਰ ਗਜ਼ਬ ਦੀ ਗੱਲ ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ ਕੋਈ ਗੜਬੜ ਨਾ ਕਰੇ ਇਹ ਬਾਬਾ ਸੁਰ ਵਿੱਚ ਰਸ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ ਚੇਰੇ ਕਰਕੇ ਸਤਗੁਰਾਂ ਦੀ ਤਰਫ लेट ਗਿਆ ਕਾਰਪੈਟ ਦੇ ਉੱਤੇ ਇਹ ਸਿਰਫ ਇੱਕ ਤਹਿਮਤ ਬੰਦਾ ਸੀ ਇੱਕ ਛੋਟਾ ਜਿਹਾ ਪਟਕਾ ਸਿਰ ਤੇ ਬਾਕੀ ਨੰਗਾ ਰਹਿਦਾ ਸੀ लेट ਗਿਆ ਇਹਦੀ ਨਾਭੀ ਚੋਂ ਅਗ ਨਿਕਲੇ ਇਹ ਤਸਵੀਰਾਂ ਹਿੰਦੁਸਤਾਨ ਦੇ तमाम ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ ਹੋਰ ਤੇ ਛਡੋ ਬ੍ਰਿਟਿਸ਼ ਵਰਗਾ ਅਖਬਾਰ ਉਹ ਵੀ ਉਸਨੇ ਵੀ ਛਾਪੀ ਸੀ ਸੇਜੇ ਸੇਜੇ ਅਗ ਵੱਧ ਦੇ ਗਏ ਅਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੁੰਦਾ ਹੈ ਇਸ ਤਰ੍ਹਾਂ ਦੀ ਸੀ ਦਸੰਬਰ ਇੱਕ ਦੋ ਦਿਨਾਂ ਚ ਇੱਥੇ ਆਣ ਵਾਲਾ ਹੈ ਤੋਂ ਮੈਂ ਗੰਜ ਡਡਵਾੜੇ ਦੀ ਫਾਨੋਂ ਗੱਲ ਸੁਣਾ ਰਿਹਾ ਸੀ ਦੁੱਧੀਏ ਰੰਗ ਦੀ ਅਗ ਉਹਦੀ ਨਾਭੀ ਚੋਂ ਨਿਕਲੇ ਸਰੀਰ ਜਲਦ ਆ ਗਿਆ ਜਲਦ ਆ ਗਿਆ ਜਲਦ ਆ लेकिन राख नहीं बची हड्डियां भी नहीं बची कुछ भी नहीं बची थले कारपेट भी नहीं चलिया जिस कारपेट से लेटिया होया कारपेट नहीं चलिया हड्डिया भी नहीं बचिया राख भी नहीं बची शरीर गया फिर मेरे पढ़न दिखाया जो मैं स्टडी की थी, उत्तराखंड जो बर्फानी चोटियां साधु रेंदे सन ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ ਦਿਖਾਈ ਦੇ ਜਾਂਦਾ ਸੀ ਇਤਨੀ ਵੱਡੀ ਘਟਨਾ ਘਟੇ ਤੇ ਇੱਕ ਨਿਰਮਲ ਮਨ ਨੂੰ ਪਤਾ ਨਾ ਚੜੇ ਪਤਾ ਚਲ ਜਾਂਦਾ ਹੈ ਪਤਾ ਚਲ ਜਾਂਦਾ ਹੈ ਉਹ ਇਸੇ ਤਰ੍ਹਾਂ ਹੀ ਆਪਣੀ ਨਾਭੀ ਚੋਂ ਬ੍ਰह्म ਅਗਨ ਕੱਢਦੇ ਸੰ ਜਿਸ ਦਾ ਜ਼ਿਕਰ ਕਬੀਰ ਕਰਦੇ ਨੇ ਬ੍ਰह्म ਅਗਨ ਸਹਜੇ ਪਰਜਾਲੀ ਏਕੇ ਛੋੜ ਸਦਾਇ ਇਹ ਬ੍ਰह्म ਅਗਨ ਜੋ ਉਹਨਾਂ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ ਉਨੋਂ ਬਾਹਰ ਪ੍ਰਗਟ ਕਰਕੇ ਆਪਣੇ ਦੇਹੀ ਦਾ ਸੰਸਕਾਰ ਕਰ ਲੈਂਦੇ ਸਨ ਕਿਉਂਕਿ ਉਸ ਬਰਫਾਨੇ ਇਲਾਕੇ ਲੱਕੜਾਂ ਤੇ ਹੈਗੀਆਂ ਹੀ ਨਹੀਂ ਸਨ ਇਸ ਤਰ੍ਹਾਂ ਕਰਦੇ ਸਨ ਇਸ ਤਰ੍ਹਾਂ ਦੀ ਘਟਨਾ ਐ ਘਟੇ ਇਹਨੂੰ ਉਚੇਚਾ ਦੇਖਣ ਵਾਸਤੇ ਫਿਰ ਆਚਾਰੀਆ ਰਜਨੀਸ਼ ਗਿਆ ਉਚੇਚਾ ਗਿਆ ਉਹਨੇ ਆਪਣੇ ਜਗਾ ਜਗਾ ਕਥਾਵਾਂ ਚ ਵੀ ਕਿਹਾ ਬਈ ਉਤਰਾਖੰਡ ਦੇ ਤੇਸਾਂ ਦੀਆਂ ਘਟਨਾਵਾਂ ਘਟਦੀਆਂ ਰਿੰਗਾਂ ਨੇ ਪਰ ਜ਼ਮੀਨ ਦੇ ਉੱਤੇ ਪਹਾੜ ਤੋਂ ਥੱਲੇ ਆਮ ਵਸੋ ਵਸਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਘਟਨਾ ਘਟਈਏ ਗੁਰਨਾਨਕ ਦੇਵ ਇੱਕ ਸਿੱਖ ਦੁਆਰਾ ਘਟਈਏ ਇਹ ਉਸਨੇ ਵੀ ਕਬੂਲਿਆ ਇਹ ਉਸਨੇ ਵੀ ਪਰਮਾਨਿਤ ਕੀਤਾ ਜਿਸ ਦਿਨ ਮੈਂ ਉੱਥੇ ਪਹੁੰਚਿਆ ਸੀ ਉਸ ਕਮਰੇ ਦੇ ਗੁਰਦੁਆਰਾ ਛੋਟਾ ਜਿਹਾ ਬੜੀ ਮਹਿਕ ਸੀ ਔਰ ਚੰਦਨ ਦੀ ਮਹਿਕ ਸਵਾਵਿਕ ਮੈਂ ਪੁੱਛਿਆ ਚੰਦਨ ਰਗੜਿਆ ਕਹਿ ਲਗੇ ਨਹੀਂ ਜਿਸ ਦਿਨ ਤੇ ਬਾਬਾ ਜੀ ਗਏ ਨੇ ਮਹਿਕ ਐ ਉਹ ਦੋ ਦਿਹਾ ਚਾਨਣਾ ਇੱਕ ਦਿਨ ਰਿਹਾ ਉਹ ਚਾਨਣਾ ਚਲਾ ਗਿਆ ਉਹ ਮਹਿਕ 15 ਦਿਨ ਰਹੀ ਜੇ ਫਿਰ ਮੈਨੂੰ ਸੰਤ ਕਰਤਾਰ ਸਿੰਘ ਜੀ ਇੱਥੇ ਮਿਲੇ ਉਹਨਾਂ ਦੇ ਨਾਲ ਉਹ سونے ਦੀ ਸੇਵਾ ਕਰਾ ਰਹੇ ਸਨ ਸੰਤ ਬਾਬਾ ਕਰਤਾਰ ਸਿੰਘ ਦੀ ਗੱਲ ਮੈਂ ਕਰਦਾ ਤੇ ਇਹ ਹਾਲ ਦੀ ਸੇਵਾ ਵੀ ਚੱਲ ਰਹੀ ਸੀ ਮੈਨੂੰ ਕਹਿਣ ਲੱਗੇ ਦੇਖ ਆ ਅਗਰ ਆਸ ਤਨ ਸਾਸ ਹੁਣ ਇਹਦੇ ਅਰਥ ਕਰਨਾ ਮੈਂ ਕਿਹਾ ਅਰਥ ਕੀ ਕਰਨਾ ਹੁਣ ਮੈਂ ਉਹ ਘਟਨਾ ਹੀ ਸੁਣਾਵਾਂ ਜਿਹੜੀ ਘਟਨਾ ਮੈਂ ਦੇਖੀ